ਦੋਸਤੋ, ਕਹਿੰਦੇ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਮਜ਼ਬੂਤ ਬਣਨਾ ਚਾਹੁੰਦੇ ਹੋ ਨਾ, ਤੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਮਜ਼ਬੂਤ ਬਣਨਾ ਕਿਵੇਂ? ਮਜ਼ਬੂਤ ਬਣਨ ਤੋਂ ਪਹਿਲਾਂ ਸਵੇਰੇ ਤੁਹਾਨੂੰ ਜਲਦੀ ਉੱਠਣਾ ਪਊਗਾ, ਬਹੁਤ ਜਲਦੀ ਉੱਠ ਕੇ ਸੈਰ ਕਰਨੀ ਪਊਗੀ, ਆਪਦੇ ਸਰੀਰ ਨੂੰ ਸੈੱਟ ਕਰਨਾ ਪਊਗਾ। ਸਭ ਤੋਂ ਪਹਿਲਾਂ ਮੇਨ ਗੱਲ ਇਹੀ ਆ ਕਿ ਆਪਦਾ ਸਰੀਰ ਕਿਵੇਂ ਸੈੱਟ ਰੱਖਿਆ ਜਾ ਸਕਦਾ। ਸਵੇਰੇ ਜਲਦੀ ਉੱਠ ਕੇ ਸੈਰ ਕਰਨੀ, ਸਰੀਰ ਨੂੰ ਨਵੀਂ ਤਾਜ਼ੋ ਤਾਜ਼ਾ ਹਵਾ ਮਿਲਣੀ, ਉਹ ਤੁਹਾਡੀ ਸਾਰੀ ਦਿਹਾੜੀ ਦਾ ਜਿਹੜਾ ਤੁਹਾਡੀ ਫਿਟਨੈਸ ਆ, ਉਹ ਸੈੱਟ ਕਰਦਾ ਸਰੀਰ। ਸਰੀਰ ਸਹੀ ਆ ਤਾਂ ਸਾਰੇ ਕੰਮ ਸਹੀ ਦੇ ਆ। ਤੇ ਬਾਕੀ ਦੋਸਤੋ, ਕਹਿੰਦੇ ਵੀ ਜੇ ਤੁਸੀਂ ਆਪਦੇ ਸਰੀਰ ਨੂੰ ਫਿੱਟ ਰੱਖਣਾ ਚਾਹੁੰਦੇ ਹੋ ਨਾ, ਤੇ ਕੰਮ ਬਹੁਤ ਜ਼ਰੂਰੀ ਆ। ਸਹੀ ਟਾਈਮ ਸਿਰ ਕੰਮ ਤੇ ਸਹੀ ਟਾਈਮ ਸਿਰ ਖਾਣਾ। ਮੰਨ ਲਓ ਤੁਸੀਂ ਇੱਕ ਗਲਤੀ ਕਰ ਲੈਂਦੇ ਹੋ, ਫਿਰ ਉਹ ਗਲਤੀ ਕਰਨ ਬਾਅਦ ਤੁਸੀਂ ਇੰਨਾ ਜ਼ਿਆਦਾ ਪਛਤਾਉਂਦੇ ਹੋ, ਉਹ ਤੁਹਾਨੂੰ ਪਛਤਾਉਣ ਦੀ ਕੋਈ ਲੋੜ ਨਹੀਂ ਹੈਗੀ। ਪਛਤਾਉਣਾ ਜਿਹੜਾ ਉਹ ਬੰਦੇ ਦੀ ਗਲਤੀ ਹੋਰ ਬਣ ਜਾਂਦਾ। ਉਸ ਗਲਤੀ ਤੋਂ ਤੁਸੀਂ ਸਿੱਖੋ ਕਿ ਮੈਂ ਗਲਤ ਹੋਇਆ ਕਿੱਥੇ, ਉਹ ਦੁਬਾਰਾ ਗਲਤੀ ਨਾ ਹੋਵੇ, ਤਾਂ ਜੋ ਅਗਲੀ ਵਾਰੀ ਇਹ। ਤੇ ਕੰਮ ਬਹੁਤ ਜ਼ਰੂਰੀ ਆ, ਸਹੀ ਟਾਈਮ ਸਿਰ ਕੰਮ ਤੇ ਸਹੀ ਟਾਈਮ ਸਿਰ ਖਾਣਾ। ਮੰਨ ਲਓ ਤੁਸੀਂ ਇੱਕ ਗਲਤੀ ਕਰ ਲੈਂਦੇ ਹੋ, ਫਿਰ ਉਹ ਗਲਤੀ ਕਰਨ ਬਾਅਦ ਤੁਸੀਂ ਇੰਨਾ ਜ਼ਿਆਦਾ ਪਛਤਾਉਂਦੇ ਹੋ, ਉਹ ਤੁਹਾਨੂੰ ਪਛਤਾਉਣ ਦੀ ਕੋਈ ਲੋੜ ਨਹੀਂ ਹੈਗੀ। ਪਛਤਾਉਣਾ ਜਿਹੜਾ ਉਹ ਬੰਦੇ ਦੀ ਗਲਤੀ ਹੋਰ ਬਣ ਜਾਂਦਾ। ਉਸ ਗਲਤੀ ਤੋਂ ਤੁਸੀਂ ਸਿੱਖੋ ਕਿ ਮੈਂ ਗਲਤ ਹੋਇਆ ਕਿੱਥੇ, ਉਹ ਦੁਬਾਰਾ ਗਲਤੀ ਨਾ ਹੋਵੇ, ਤਾਂ ਜੋ ਅਗਲੀ ਵਾਰੀ ਇਹ ਮੌਕਾ ਹੀ ਨਾ ਮਿਲੇ ਕਿਸੇ ਨੂੰ ਕਿ ਤੁਹਾਨੂੰ ਕੋਈ ਕਹਿ ਦੇ ਕਿ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਆ। ਗਲਤੀ ਤੋਂ ਸਿੱਖੋ, ਗਲਤੀ ਦੁਬਾਰਾ ਨਾ ਕਰੋ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ। ਜੇ ਗਲਤੀ ਕਰਕੇ ਆਪਾਂ ਸੋਚਣ ਲੱਗ ਜਾਈਏ, ਟੈਨਸ਼ਨ ਲੈ ਜਾਈਏ, ਤੇ ਬੰਦਾ ਦੁਬਾਰਾ ਫੇਰ ਗਲਤੀ ਕਰਦਾ। ਪਰ ਜੇ ਗਲਤੀ ਤੋਂ ਬੰਦਾ ਸਿੱਖਦਾ, ਫਿਰ ਦੁਬਾਰਾ ਕਦੇ ਵੀ ਗਲਤੀ ਨਹੀਂ ਕਰਦਾ ਹੈਗਾ। ਕਿਸੇ ਤੋਂ ਬਾਹਲੀ ਉਮੀਦ ਨਾ ਰੱਖੋ। ਤੁਸੀਂ ਕਿਸੇ ਤੋਂ ਉਮੀਦ ਘੱਟ ਰੱਖੋਗੇ ਤੇ ਜ਼ਿੰਦਗੀ ਦੇ ਵਿੱਚ ਬਹੁਤ ਹੀ ਅੱਗੇ ਜਾਓਗੇ। ਜਿੰਨਾ ਚਿਰ ਤੁਸੀਂ ਕਿਸੇ ਤੇ ਉਮੀਦ ਰੱਖਦੇ ਹੋ ਕਿ ਇਹ ਬੰਦਾ ਮੈਨੂੰ ਕੰਮ ਕਰਕੇ ਦਊਗਾ, ਇਹ ਬੰਦੇ ਤੇ ਕਰਕੇ ਮੈਂ ਤੁਰਿਆ ਫਿਰਦਾ, ਇਹ ਤੁਹਾਡੀ ਇੱਥੇ ਆਣ ਕੇ ਬਹੁਤ ਵੱਡੀ ਤੁਸੀਂ ਗਲਤੀ ਕਰ ਜਾਂਦੇ ਹੋ ਕਿ ਤੁਸੀਂ ਕਿਸੇ ਦੇ ਸਿਰ ਤੇ ਚੱਲ ਰਹੇ ਹੋ। ਕਿਉਂਕਿ ਖੁਦ ਤੁਰਨਾ ਸਿੱਖੋ, ਖੁਦ ਕੰਮ ਕਰਨਾ ਸਿੱਖੋ, ਖੁਦ ਆਪ ਅੱਗੇ ਵਧਣਾ ਸਿੱਖੋ। ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੇ ਗੱਲਾਂ ਦੇ ਪਿੱਛੇ ਲੱਗ ਕੇ, ਕਿਸੇ ਦੇ ਸਿਰ ਤੇ ਨਾ ਕਦੇ ਵੀ ਰਹੋ। ਪਹਿਲੀ ਵਾਰ ਫੇਲ ਹੋਣ ਨਾਲ ਬੰਦਾ ਫੇਲ ਨਹੀਂ ਹੁੰਦਾ। ਫੇਲ ਹੋਣਾ ਉਹਨੂੰ ਕਹਿੰਦੇ ਆ ਕਿ ਜਿਹੜਾ ਬੰਦੇ ਨੇ ਕਦੇ ਅੱਗੇ ਵਧਣਾ ਹੀ ਨਹੀਂ ਸਿੱਖਿਆ। ਤੁਸੀਂ ਤਾਂ ਅੱਗੇ ਵਧ ਰਹੇ ਹੋ ਨਾ। ਪਹਿਲੀ ਵਾਰ ਬੰਦੇ ਨੂੰ ਫੇਲ ਹੋਣ, ਕਿਸੇ ਕੰਮ 'ਚੋਂ ਫੇਲ ਹੋਣਾ, ਬਿਜ਼ਨਸ 'ਚੋਂ ਫੇਲ ਹੋਣਾ, ਉਹਨੂੰ ਫੇਲ ਨਹੀਂ ਮੰਨਿਆ ਜਾਂਦਾ। ਦੁਬਾਰਾ ਫੇਰ ਕੋਸ਼ਿਸ਼ ਕਰੋ। ਕਈ ਵਾਰੀ ਕੀ ਹੁੰਦਾ ਕਿ ਇੱਕ ਨਾ ਮੈਂ ਕਹਾਣੀ ਤੁਹਾਨੂੰ ਦੱਸਦਾ, ਥੋੜ੍ਹੀ ਗੱਲ। ਲੰਗੂਰ ਆ ਨਾ, ਲੰਗੂਰ ਦਰਖਤ ਤੇ ਬੈਠਾ ਹੋਵੇ, ਬਹੁਤ ਦੂਰੀ ਹੋਵੇ, ਉਹ ਛਾਲ ਮਾਰਦਾ। ਅਗਰ ਉਹ ਤੋਂ ਨਾ ਪਹੁੰਚਿਆ ਜਾਵੇ ਤਾਂ ਉਹ ਵਾਪਸ ਫੇਰ ਉੱਧਰ ਆਣ ਕੇ ਫੇਰ ਦੁਬਾਰਾ ਛਾਲ ਮਾਰਦਾ। ਪਰ ਜਿੰਨਾ ਚਿਰ ਉਹ ਛਾਲ ਮਾਰ ਕੇ ਪਾਰ ਨਹੀਂ ਨਾ ਜਾਂਦਾ, ਓਨਾ ਚਿਰ ਉਹ ਪਿੱਛੇ ਨਹੀਂ ਹਟਦਾ। ਤੁਸੀਂ ਆਪਦੇ ਬਿਜ਼ਨਸ ਦੇ ਵਿੱਚ ਇਹੋ ਜਿਹੀ ਛਾਲ ਮਾਰਨੀ ਚਾਹੀਦੀ ਆ ਕਿ ਜੇ ਨਹੀਂ ਵੱਜੀ ਤਾਂ ਦੁਬਾਰਾ ਫੇਰ ਕੋਸ਼ਿਸ਼ ਕਰੋ ਕਿ ਦੁਬਾਰਾ ਫੇਰ ਛਾਲ ਮਾਰੀਏ, ਅੱਗੇ ਵਧੀਏ ਕਿਵੇਂ ਨਾ ਕਿਵੇਂ। ਪਰ ਗਲਤੀ ਕਰਕੇ ਕੋਸੋ ਨਾ ਤੇ ਉਸ ਗਲਤੀ ਤੋਂ ਦੁਬਾਰਾ ਸਿੱਖੋ ਵੀ ਅੱਗੇ ਕਿਵੇਂ ਵਧਣਾ। ਗਲਤੀਆਂ ਜਿਹੜੀਆਂ ਉਹ ਇਨਸਾਨ ਤੋਂ ਹੀ ਹੁੰਦੀਆਂ, ਕਿਉਂਕਿ ਇਨਸਾਨ ਹੀ ਕਾਹਦਾ ਜੇ ਗਲਤੀ ਨਾ ਕੀਤੀ। ਇਨਸਾਨ ਇੱਕ ਬੜਾ ਗਲਤੀਆਂ ਦਾ ਪੁਤਲਾ ਹੈ। ਜੇ ਗਲਤੀਆਂ ਕਰਨ ਲੋਕ ਨਾ ਕਰਨ ਤੇ ਸਿੱਖਣ ਕਿਵੇਂ, ਅੱਗੇ ਕਿਵੇਂ ਵਧਣ? ਲੋਕ ਬੜੇ ਨੁਕਸਾਨ ਕਰ ਕਰਕੇ ਹੀ ਅੱਗੇ ਵਧਦੇ ਆ, ਬੜਾ ਕੁਝ ਝੱਲਦੇ ਆ, ਬੜੀ ਪੈਸੇ ਦੀ ਬਰਬਾਦੀ ਕਰਦੇ ਆ, ਬੜਾ ਬਿਜ਼ਨਸ 'ਚ ਲਾਸ ਹੁੰਦੇ ਆ, ਹਨਾ। ਇਹ ਨਾ ਸੋਚਿਆ ਕਰੋ, ਗਲਤੀ ਕੀਤੀ ਆ ਤਾਂ ਉਹਨੂੰ ਦੇਖੋ ਕਿ ਗਲਤੀ ਹੋਈ ਕਿੱਥੋਂ, ਫੇਰ ਦੁਬਾਰਾ ਗਲਤੀ ਇਹੋ ਜਿਹੀ ਨਾ ਹੋਵੇ। ਤੇ ਮਤਲਬੀ ਇਨਸਾਨ ਆ ਜਿਹੜੇ, ਉਹਨਾਂ ਤੋਂ ਜ਼ਰੂਰ ਬਚ ਕੇ ਰਿਹਾ ਕਰੋ। ਜਿਹੜੇ ਤੁਹਾਡੇ ਇਨਸਾਨ ਤੁਹਾਡੇ ਨਾਲ ਜੁੜੇ ਹੋਏ ਨਾ ਮਤਲਬੀ, ਉਹਨਾਂ ਤੋਂ ਜਿੰਨਾ ਬਚ ਹੁੰਦਾ ਉਹ ਵੀ ਜ਼ਰੂਰੀ ਆ ਬਚਣਾ, ਹਨਾ। ਤੇ ਗਲਤੀ ਕਰਕੇ ਆਪ ਨੂੰ ਕੋਸਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਆਪ ਨੂੰ ਕੋਸੀ ਜਾਓਗੇ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ, ਫਿਰ ਸਾਰੀ ਉਮਰ ਤੁਹਾਡੇ ਤੋਂ ਇਹੀ ਦਿਮਾਗ 'ਚ ਗੱਲ ਤੁਹਾਡੇ ਚੱਲੀ ਜਾਣੀ ਆ, ਨਹੀਂ ਐਂ ਕਰ ਲੈਂਦਾ, ਐਂ ਕਰ ਲੈਂਦਾ। ਨਾ, ਉਹਨੂੰ ਛੱਡ ਦਿਓ। ਪੁਰਾਣੀਆਂ ਬੀਤੀਆਂ ਹੋਈਆਂ ਗੱਲਾਂ ਨੂੰ ਛੱਡ ਕੇ ਅਗਲੀਆਂ ਸ਼ੁਰੂ ਕਰੋ, ਜੇ ਅਗਲੀ ਨਵੀਂ ਜ਼ਿੰਦਗੀ ਸ਼ੁਰੂ ਕਰੋ। ਜੇ ਕੰਮ ਹੋਰ ਉੱਥੇ ਤੁਹਾਡੀ ਸੈਟਿੰਗ ਨਹੀਂ ਬੈਠਦੀ ਕਿਸੇ ਕੰਮ ਤੇ, ਕੰਮ ਨੂੰ ਚੇਂਜ ਕਰ ਦਿਓ। ਜ਼ਰੂਰੀ ਨਹੀਂ ਹੈ ਕਿ ਆਪਾਂ ਨੇ ਆਹੀ ਕੰਮ ਕਰਨਾ, ਇਹੀ ਕਰਨਾ। ਕੰਮ ਨੂੰ ਚੇਂਜ ਕਰ ਦਿਓ। ਕਈ ਵਾਰੀ ਕੰਮ ਨਹੀਂ ਫਿੱਟ ਬੈਠਦਾ, ਦੂਸਰੇ ਕੰਮ 'ਚ ਤੁਹਾਨੂੰ ਵੱਧ ਫਾਇਦਾ ਮਿਲੂਗਾ, ਇੱਕ 'ਚ ਲਾਸ ਹੋ ਰਿਹਾ, ਵੱਧ ਮਿਲੂਗਾ। ਹਾਂ, ਇੱਕ ਜਿਹੜੀ ਆਪਾਂ ਕਹਿੰਦੇ ਟੀਮ ਵਰਕ ਹੁੰਦਾ, ਜੇ ਤੁਹਾਡੇ ਨਾਲ ਟੀਮ ਵਰਕ ਨਹੀਂ ਸਹੀ ਚੱਲ ਰਹੀ ਗੀ, ਤੁਹਾਡੇ ਉਹਨਾਂ ਦੇ ਨਾਲ ਸਹੀ ਭਾਸ਼ਾ ਤੁਹਾਡੀ ਨਹੀਂ ਰਲ, ਤੁਹਾਡੇ ਕੰਮਕਾਰ ਉਹਨਾਂ ਨਾਲ ਨਹੀਂ ਰਲ ਰਹੇ, ਜਾਂ ਉਹਨਾਂ ਦੇ ਵਿੱਚ ਪ੍ਰੋਬਲਮ ਆ, ਉਹ ਤੁਹਾਡੇ ਨਾਲ ਬੈਠ ਉੱਠ ਸਹੀ ਨਹੀਂ ਰਹੇ ਹੈਗੇ ਗੇ, ਤੁਹਾਨੂੰ ਨਾਲ ਲੈ ਕੇ ਨਹੀਂ ਚੱਲ ਰਹੇ ਹੈਗੇ, ਉਹ ਸਟਾਫ ਚੇਂਜ ਕਰ ਦਿਓ, ਮਾਹੌਲ ਚੇਂਜ ਕਰ ਦਿਓ, ਆਪਦੇ ਜਿਹੜੇ ਨਾਲ ਦੇ ਸਾਥੀ ਆ ਉਹ ਚੇਂਜ ਕਰ ਦਿਓ। ਉਹ ਆਪਦੇ ਜਿੱਥੇ ਤੁਸੀਂ ਨਵੀਂ ਜਗ੍ਹਾ ਜਾਓਗੇ, ਤੁਹਾਡੇ ਉੱਥੇ ਹੋਰ ਬਣ ਜਾਣਗੇ। ਲੇਕਿਨ ਇਹ ਜ਼ਰੂਰ ਰੱਖੋ ਕਿ ਆਪਦਾ ਸਟੈਂਡ ਜ਼ਰੂਰ ਬਣਾ ਕੇ ਰੱਖੋ ਕਿ ਜਿੱਥੇ ਤੁਸੀਂ ਕੰਮ ਕਰਦੇ ਆ ਤੁਹਾਡਾ ਸਟੈਂਡ ਹੋਣਾ ਚਾਹੀਦਾ ਕੋਈ, ਕਿ ਜਿਹੜੀ ਮੈਥੋਂ ਗਲਤੀ ਨਾ ਹੋਵੇ ਕੋਈ ਵੀ। ਤੁਸੀਂ ਸਹੀ ਹੋ, ਤੁਹਾਨੂੰ ਕੋਈ ਵੀ ਬੰਦਾ ਬੋਲ ਨਹੀਂ ਸਕਦਾ। ਤੁਸੀਂ ਕਿਸੇ ਦੇ ਥੱਲੇ ਨਹੀਂ ਲੱਗ ਕੇ ਕੰਮ ਕਰਨਾ ਬਿਲਕੁਲ ਵੀ। ਆਪਦਾ ਬਣਾ ਕੇ ਰੱਖੋ ਜੋ ਤੁਹਾਡਾ ਸਟੈਂਡ ਹੈਗਾ। ਕਹਿੰਦੇ ਵੀ ਕਿਸੇ ਦੇ ਕਹਿਣ ਤੇ ਫੈਸਲਾ ਨਾ ਲਿਆ ਕਰੋ। ਫੈਸਲਾ ਲੈਣਾ ਆਪਦੇ ਤੁਹਾਡੇ ਹੱਥ ਹੋਣਾ ਚਾਹੀਦਾ। ਲੋਕ ਕੀ ਕਹਿੰਦੇ ਆ, ਦੁਨੀਆ ਕੀ ਕਹਿੰਦੀ ਆ, ਦੁਨੀਆ ਦਾ ਛੱਡੋ, ਸੁਣੋ ਸਭ ਦੀ। ਫੈਸਲਾ ਜਿਹੜਾ ਤੁਸੀਂ ਆਪ ਕਰਨਾ, ਫੈਸਲਾ ਆਪ ਕਰੋ ਕਿ ਮੈਂ ਆਹ ਕੰਮ ਕਰਨਾ ਕਿ ਮੈਂ ਨਹੀਂ ਕਰਨਾ। ਕਿਸੇ ਦੇ ਪਿੱਛੇ ਲੱਗ ਕੇ ਬੁਰੇ ਬਣਨ ਨਾਲੋਂ ਆਪ ਕੰਮ ਸਹੀ ਕਰਕੇ ਤੇ ਆਪਦੇ ਸਟੈਂਡ ਤੇ ਖੜੋ। ਲੋਕ ਤੁਹਾਨੂੰ ਜੋ ਕਹਿੰਦੇ ਆ, ਉਹ ਕਹੀ ਜਾਣ ਦਿਓ। ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਲੋਕ ਬਹੁਤ ਕੁਝ ਕਹਿੰਦੇ ਆ, ਬੜਾ ਕੁਝ ਸੁਣਨਾ ਪੈਂਦਾ। ਟਾਈਮ ਸਿਰ ਖਾਓ, ਵਧੀਆ ਘੱਟ ਖਾਓ, ਸਵੇਰੇ ਜਲਦੀ ਉੱਠੋ ਤੇ ਐਨਰਜੀ ਬਣਾ ਕੇ ਰੱਖੋ। ਐਨਰਜੀ ਬਣਾਉਣੀ ਬਹੁਤ ਹੀ ਸਿਹਤ ਵਾਸਤੇ, ਦਿਮਾਗ ਵਾਸਤੇ ਬਹੁਤ ਚੰਗੀ ਚੀਜ਼ ਆ। ਜੇ ਐਨਰਜੀ ਆ ਤੇ ਤੁਸੀਂ ਬਹੁਤ ਹੀ ਸਹੀ ਸਟਰੋਂਗ ਹੋ ਅੰਦਰੋਂ। ਤੇ ਦੋਸਤੋ, ਹੁਣ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਕਿ ਪੰਜ ਮਤਲਬੀ ਬੰਦੇ ਜਿਹੜੇ, ਉਹਨਾਂ ਤੋਂ ਤੁਸੀਂ ਹਮੇਸ਼ਾ ਬਚ ਕੇ ਰਹਿਣਾ, ਹਮੇਸ਼ਾ ਲਈ। ਜੇ ਤੁਸੀਂ ਇਹ ਪੰਜ ਬੰਦਿਆਂ ਤੋਂ ਬਚ ਗਏ, ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਸਫਲ ਹੋ ਜੂਗੀ। ਪੰਜ ਮਤਲਬੀ ਲੋਕ ਕਿਹੜੇ ਆ? ਨੰਬਰ 1, ਮਤਲਬੀ ਲੋਕ ਹਮੇਸ਼ਾ ਆਪਦੀ ਜੇਬ ਚੋਂ 1 ਰੁਪਈਆ ਨਹੀਂ ਕੱਢਦੇ, ਉਹ ਤੁਹਾਡੀ ਜੇਬ ਚੋਂ ਪੈਸਾ ਕਢਵਾ ਕੇ ਲਾਉਣਗੇ, 1 ਰੁਪਈਏ ਦਾ ਆਪਦਾ ਖਰਚਾ ਨਹੀਂ ਕਰਨਗੇ। ਉਹ ਇਹੀ ਸੋਚਣਗੇ ਕਿ ਕਿਤੇ ਉਹਦੀ ਜੇਬ ਚੋਂ ਕਢਾ ਕੇ ਮੈਂ ਖਰਚਾਵਾਂ, ਉਹਦੇ ਜੇਬ ਚੋਂ ਕਢਾ ਕੇ ਖਰਚਾਵਾਂ, ਆਪਦੀ ਜੇਬ ਚੋਂ ਰੁਪਈਆ ਨਹੀਂ ਕੱਢਦੇ। ਨੰਬਰ 1, ਇਹ ਬੰਦੇ ਤੋਂ ਜ਼ਰੂਰ ਬਚ ਕੇ ਰਹੋ। ਨੰਬਰ 2, ਆਪ ਮਤਲਬੀ ਲੋਕ ਜਿਹੜੇ ਹੁੰਦੇ ਆ ਨਾ, ਉਹ ਆਪਦਾ ਜਿਹੜਾ ਸਮਾਂ ਹੁੰਦਾ, ਆਪਦਾ ਸਮਾਂ ਕੱਢਣ ਵਾਸਤੇ ਉਹ ਤੁਹਾਡਾ ਫਾਇਦਾ ਬਹੁਤ ਚੱਕਦੇ। ਜਦੋਂ ਉਹਨਾਂ ਨੂੰ ਲੋੜ ਹੁੰਦੀ ਆ, ਉਹ ਤੁਹਾਨੂੰ ਬੁਲਾਉਂਦੇ ਆ, ਖੁਦ ਬਿਠਾ ਕੇ ਵੀ ਲੈ ਕੇ ਆਉਣਗੇ ਮੋਟਰਸਾਈਕਲ ਤੇ, ਤੂੰ ਮੇਰਾ ਭਰਾ, ਤੂੰ ਮੇਰਾ ਫਲਾਨਾ, ਤੂੰ ਮੇਰਾ ਢਿਮਕਾ, ਤੂੰ ਮੇਰਾ ਬਾਈ, ਤੂੰ ਮੇਰਾ ਬਹੁਤ ਕੁਝ ਕਹਿਣਗੇ। ਪਰ ਜਦੋਂ ਉਹਨਾਂ ਦਾ ਮਤਲਬ ਨਿਕਲ ਜਾਂਦਾ, ਫਿਰ ਨਾ ਤੁਹਾਡਾ ਉਹ ਫੋਨ ਚੱਕਣ, ਨਾ ਤੁਹਾਡੇ ਨਾਲ ਉਹ ਗੱਲ ਕਰਨ, ਨਾ ਤੁਹਾਨੂੰ ਉਹ ਕਦੇ ਬੁਲਾਉਣ। ਤੁਹਾਨੂੰ ਉਦੋਂ ਹੀ ਸੱਦਣਗੇ ਜਦੋਂ ਉਹਨਾਂ ਨੂੰ ਆਪ ਨੂੰ ਲੋੜ ਹੁੰਦੀ ਹੈ। ਨੰਬਰ 2, ਇਹ ਬੰਦੇ ਤੋਂ ਜ਼ਰੂਰ ਬਚ ਕੇ ਰਹੋ, ਇਹੋ ਜਿਹੇ ਮਤਲਬੀ ਲੋਕਾਂ ਤੋਂ, ਕਿਉਂਕਿ ਮਤਲਬ ਕੰਮ ਕੱਢ ਕੇ ਦੁਬਾਰਾ ਬੰਦੇ ਨੂੰ ਨਹੀਂ ਪੁੱਛਦੇ। ਤੇ ਇਦਾਂ ਦੇ ਲੋਕ ਨਾ ਜਿਹੜੇ ਕੰਮ ਪੈਣ ਤੇ ਤੁਹਾਡੇ ਨਾਲ ਬਹੁਤ ਜ਼ਿਆਦਾ ਰਿਸ਼ਤੇ ਰੱਖਦੇ ਆ ਕਿ ਤੂੰ ਮੇਰਾ, ਤੁਹਾਨੂੰ ਗਿਣਾਉਂਦੇ ਆ ਕਿ ਮੈਂ ਤੁਹਾਨੂੰ ਉੱਥੇ ਲੈ ਕੇ ਗਿਆ, ਉੱਥੇ ਲੈ ਕੇ ਗਿਆ, ਉੱਥੇ ਲੈ ਕੇ ਗਿਆ, ਮੈਂ ਤੇਰੇ ਵਾਸਤੇ ਆਹ ਕਰੂੰਗਾ, ਮੈਂ ਤੇਰਾ ਐਂ ਸੋਚੂੰਗਾ, ਮੈਂ ਜੋ ਕਰੂੰਗਾ, ਤੇਰੇ ਲੋੜ ਪਊਗੀ ਮੈਂ ਖੜ੍ਹਾ ਏਂ, ਮੈਂ ਤੇਰੇ ਪਿੱਛੇ ਜਾਨ ਦੇਣ ਨੂੰ ਹਾਜ਼ਰ ਹਾਂ, ਮੈਂ ਤੇਰੇ ਪਿੱਛੇ ਜਿੱਥੇ ਕਹੇਂਗਾ ਉੱਥੇ ਖੜ੍ਹ ਜੂੰ। ਖੂਨ ਤੱਕ ਦਿੰਦੇ ਆ, ਗੁਰਦਾ ਤੱਕ ਦਿੰਦੇ ਆ। ਨੰਬਰ 3, ਇਹੋ ਜਿਹੇ ਲੋਕਾਂ ਤੋਂ ਵੀ ਤੁਸੀਂ ਜ਼ਰੂਰ ਬਚ ਕੇ ਰਹਿ ਜਾਓ। ਤੇ ਜਿਹੜਾ ਮਤਲਬੀ ਲੋਕ ਚੌਥਾ ਬੰਦਾ ਹੈ, ਉਹ ਬਾਹਲਾ ਭੈੜਾ ਹੁੰਦਾ। ਕਹਿੰਦਾ ਨਾ, ਉਹ ਆਪਦਾ ਫਾਇਦਾ ਤੇ ਨੁਕਸਾਨ ਦੇਖਦਾ। ਮਤਲਬ ਵੀ ਜਿਹੜਾ ਚੌਥਾ ਬੰਦਾ, ਉਹ ਆਪਦਾ ਫਾਇਦਾ ਤੇ ਨੁਕਸਾਨ ਦੇਖਦਾ। ਮਤਲਬ ਵੀ ਬੰਦੇ ਨੂੰ ਇਹ ਹੁੰਦਾ ਵੀ ਮੇਰਾ ਫਾਇਦਾ ਹੀ ਹੋਵੇ, ਮੇਰਾ ਕਦੇ ਨੁਕਸਾਨ ਨਾ ਹੋਵੇ। ਉਹ ਜੇ ਤਾਂ ਉਹਨੂੰ ਫਾਇਦਾ ਹੁੰਦਾ ਤਾਂ ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਜੇ ਤੁਹਾਨੂੰ ਕਿਤੇ ਲੋੜ ਜੇ ਉਹਦਾ ਫਾਇਦਾ ਹੁੰਦਾ ਤੇ ਉਹ ਤੁਹਾਨੂੰ ਮੱਚਦੀ ਅੱਗ ਵਿੱਚ ਵੀ ਠੱਲ੍ਹ ਦੇਣਗੇ ਕਿਸੇ ਦੇ ਅੱਗੇ। ਇਹੋ ਜਿਹੇ ਹੁੰਦੇ, ਆਪਦਾ ਫਾਇਦਾ ਵੱਧ ਹੀ ਸੋਚਦੇ ਆ ਹਮੇਸ਼ਾ। ਇਹਨਾਂ ਨੂੰ ਕੋਈ ਕਿਸੇ ਦਾ ਕੋਈ ਨਹੀਂ ਹੁੰਦਾ, ਨੁਕਸਾਨ ਹੁੰਦਾ। ਤੇ ਲਾਸਟ ਗੱਲ ਮੈਂ ਤੁਹਾਨੂੰ ਦੱਸਦਾ ਕਿ ਇਹੋ ਜਿਹੇ ਬੰਦੇ ਜਦੋਂ ਕਈ ਵਾਰੀ ਤੁਹਾਡੇ ਤੇ ਕੋਈ ਪਰੇਸ਼ਾਨੀ ਆ ਜੇ, ਤੁਹਾਨੂੰ ਪ੍ਰੋਬਲਮ ਆ ਜੇ, ਤੇ ਇਹ ਤੁਹਾਨੂੰ ਕਦੇ ਵੀ ਤੁਹਾਡਾ ਫੋਨ ਨਹੀਂ ਚੱਕਣਗੇ, ਤੁਹਾਡੇ ਨਾਲ ਨਹੀਂ ਖੜਨਗੇ ਬਿਲਕੁਲ ਵੀ। ਇਹ ਪੱਕੀ ਗਾਰੰਟੀ ਆ ਕਿ ਇਹ ਆਪਣੀ ਲੋੜ ਪੈਣ ਤੇ ਤਾਂ ਇਹ ਤੁਹਾਨੂੰ ਕਹਿਣਗੇ, ਪਰ ਜਿੱਦਣ ਤੁਸੀਂ ਕਿਸੇ ਪਰੇਸ਼ਾਨੀ 'ਚ ਫਸ ਜਾਂਦੇ ਹੋ, ਇਹ ਤੁਹਾਡੇ ਨਾਲ ਬਿਲਕੁਲ ਨਹੀਂ ਖੜਨਗੇ। ਇਹ ਮੈਂ ਲਿਖ ਕੇ ਦਿੰਦਾ। ਕੋਈ ਹੋਊ ਇੱਕ ਚੋਂ, 100 ਚੋਂ ਇੱਕ ਬੰਦਾ ਯਾਰ ਦੋਸਤ ਉਹੋ ਜਿਹਾ ਜਿਹੜਾ ਹਰ ਇੱਕ ਦੇ ਪਿੱਛੇ ਨਾਲ ਖੜ ਜਾਂਦਾ ਹੋਊ, ਪਰ ਜਿਹੜੇ ਮਤਲਬੀ ਲੋਕ ਆ, ਯਾਰਾਂ ਦੋਸਤਾਂ ਤੇ ਮਤਲਬੀ ਲੋਕਾਂ 'ਚ ਫਰਕ ਹੁੰਦਾ। ਜਿਹੜੇ ਮਤਲਬੀ ਲੋਕ ਆ, ਉਹ ਤੁਹਾਡੀ ਫੋਨ ਤੱਕ ਨਹੀਂ ਚੱਕਣਗੇ ਜਿੱਦਣ ਤੁਸੀਂ ਕਿਸੇ ਮੁਸੀਬਤ 'ਚ ਫਸ ਗਏ ਜਾਂ ਕਿਤੇ ਕੋਈ ਅਣਹੋਣੀ ਹੋ ਗਈ ਜਾਂ ਕਿਤੇ ਕੋਈ ਪ੍ਰੋਬਲਮ ਆ ਗਈ। ਇਹੋ ਜਿਹੇ ਲੋਕ ਤੁਹਾਡੇ ਨਾਲ ਬਿਲਕੁਲ ਨਹੀਂ ਖੜਨਗੇ। ਇਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਬਹੁਤ ਹੀ ਧਿਆਨ ਨਾਲ ਚੱਲਿਆ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਕੰਮ ਕਢਵਾ ਕੇ ਆਪਣਾ ਪੂਰਾ ਸੈੱਟ ਕਰਾ ਕੇ ਕੰਮ, ਤੇ ਲੋਕਾਂ ਦੀ ਆਦਤ ਬਣ ਗਈ ਹੈ ਕਿ ਉਹਨਾਂ ਨੇ ਲੱਤ ਮਾਰਨੀ ਮਾਰਨੀ ਹੁੰਦੀ ਆ। ਅੱਜ ਕੱਲ੍ਹ ਕੋਈ ਕਿਸੇ ਤੇ ਯਕੀਨ ਨਹੀਂ ਹੈਗਾ, ਯਕੀਨ ਰੱਖਣ ਦਾ ਫਾਇਦਾ ਵੀ ਕੋਈ ਨਹੀਂ, ਕਿਉਂਕਿ ਅੱਜ ਕੱਲ੍ਹ ਦੁਨੀਆ ਹੈ ਹੀ ਮਤਲਬੀ ਆ ਸਾਰੀ। ਪੈਸੇ ਦੇ ਕਰਕੇ ਚੱਲਦੀ ਆ ਤੇ ਪੈਸੇ ਨਾਲ ਹੀ ਦੁਨੀਆ ਚੱਲਦੀ ਆ। ਜੇ ਤੁਸੀਂ ਆਪਦਾ ਬਿਜ਼ਨਸ ਦੇ ਵਿੱਚ ਧਿਆਨ ਦਿਓਗੇ, ਸਹੀ ਟਾਈਮ ਨਾਲ ਸੌਵੋਗੇ, ਸਹੀ ਟਾਈਮ ਨਾਲ ਉੱਠੋਗੇ, ਕੀਤੀਆਂ ਹੋਈਆਂ ਗਲਤੀਆਂ ਨੂੰ ਦੁਬਾਰਾ ਉਹ ਤੋਂ ਸਿੱਖ ਕੇ ਹੋਰ ਅੱਗੇ ਵਧੋਗੇ, ਕਿਹੋ ਜਿਹੇ ਸਟਾਫ ਦੇ ਨਾਲ ਤੁਸੀਂ ਸਹੀ ਰੱਖਣਾ ਹੈ, ਕਿਹਦੇ ਕੋਲੇ ਗੱਲ ਕਰਨੀ ਹੈ, ਕਿਹਦੇ ਕੋਲੇ ਨਹੀਂ ਕਰਨੀ, ਇਹ ਸਾਰੀਆਂ ਚੀਜ਼ਾਂ ਸੋਚੋਗੇ, ਪਰੇਸ਼ਾਨੀਆਂ ਤੋਂ ਦੂਰ ਰਹੋਗੇ ਤੇ ਮਤਲਬੀ ਲੋਕਾਂ ਤੋਂ ਦੂਰ ਰਹੋਗੇ ਤੇ ਤੁਹਾਡੀ ਐਟੋਮੈਟਿਕਲੀ ਤਰੱਕੀ ਜ਼ਰੂਰ ਹੋਊਗੀ। ਲੇਟ ਜ਼ਰੂਰ ਹੋ ਸਕਦਾ ਬੰਦਾ, ਪਰ ਉਹਨੂੰ ਦਿੱਤਾ ਹੋਇਆ ਰਿਜ਼ਕ ਉਹਦੇ ਹੱਥ 'ਚੋਂ ਕੋਈ ਵੀ ਬੰਦਾ ਨਹੀਂ ਖੋਹ ਸਕਦਾ। ਜੇ ਕਈ ਲੋਕ ਕਹਿ ਦਿੰਦੇ ਆ ਕਿ ਤੂੰ ਮੇਰੇ ਤੋਂ ਬਗੈਰ ਕੱਖ ਦਾ ਨਹੀਂ, ਇਹ ਤੁਸੀਂ ਆਪਦੇ ਮਨ 'ਚੋਂ ਗੱਲ ਕੱਢ ਦਿਓ। ਤੁਹਾਡੇ ਕੋਲੇ ਜੋ ਹੈਗਾ, ਤੁਹਾਡੇ ਦਿਮਾਗ 'ਚ ਜੋ ਹੈਗਾ, ਉਹ ਹੋਰ ਕਿਸੇ ਕੋਲੇ ਨਹੀਂ ਹੈਗਾ। ਜੋ ਤੁਸੀਂ ਕਰ ਸਕਦੇ ਹੋ, ਉਹ ਹੋਰ ਕੋਈ ਨਹੀਂ ਕਰ ਸਕਦਾ। ਤੁਹਾਡੀ ਤਰੱਕੀ ਤੁਸੀਂ ਆਪਦੇ ਦਿਮਾਗ ਦੇ ਵਿੱਚ ਆ। ਤੁਸੀਂ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਸਾਈਡ ਤੇ ਰੱਖ ਦਿਓ, ਸਭ ਨੂੰ ਐਂ ਚੱਲੋ ਕਿ ਤੁਹਾਡੇ ਤੋਂ ਵੱਡਾ ਤੇ ਤੁਹਾਡੇ ਤੋਂ ਤੇਜ਼ ਦਿਮਾਗ ਤੇ ਤੁਹਾਡੇ ਤੋਂ ਪੜ੍ਹਿਆ ਲਿਖਿਆ ਕੋਈ ਨਹੀਂ ਜ਼ਿਆਦਾ ਹੈਗਾ। ਜਿੱਦਣ ਤੁਸੀਂ ਦਿਮਾਗ ਦੇ ਵਿੱਚ ਇਹ ਰੱਖ ਕੇ ਚੱਲਣ ਲੱਗ ਜਾਓਗੇ, ਤੁਸੀਂ ਸਾਰੀ ਦੁਨੀਆ ਨਾਲ ਹਰ ਇੱਕ ਬੰਦੇ ਨਾਲੋਂ ਅੱਗੇ ਨਿਕਲ ਜਾਓਗੇ, ਕਿਉਂਕਿ ਜਿੰਨਾ ਚਿਰ ਤੁਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਚੱਲੋਗੇ, ਕਿਸੇ ਦੇ ਨਾਲ, ਕਿਸੇ ਦੇ ਸਿਰ ਤੇ ਚੱਲੋਗੇ ਕਿ ਜੇ ਉਹ ਬੰਦਾ ਹੈ ਤੇ ਮੈਂ ਉਹਦੇ ਕਰਕੇ ਆ ਇਹ, ਫਿਰ ਤੁਸੀਂ ਜ਼ਿੰਦਗੀ 'ਚ ਤਰੱਕੀ ਕਦੇ ਨਹੀਂ ਕਰ ਸਕਦੇ। ਜ਼ਿੰਦਗੀ ਦੇ ਵਿੱਚ ਬਹੁਤ ਠੋਕਰਾਂ ਵੱਜਦੀਆਂ, ਠੋਕਰਾਂ ਖਾ ਖਾ ਕੇ ਬੰਦਾ ਸਿੱਖਦਾ, ਗਲਤੀਆਂ ਦਾ ਪੁਤਲਾ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।